ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਮਨਾਮ ਕੌਰ ਦੁਆਰਾ ਲਿਖਿਆ ਗਿਆ ਨਾਵਲ ਰੱਬ ਦੀ ਰਜਾ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੁੱਖੀ ਬਿਨਾਂ ਕੁਝ ਬੋਲੇ ਜੀਤੀ ਦਾ ਫੋਨ ਫੜ ਕੇ ਰਣਵੀਰ ਨੂੰ ਵੀਡੀਓ ਕਾਲ ਕਰ ਦਿੰਦੀ ਆ। ਜੀਤੀ ਉਸ ਨੂੰ ਰੋਕਦੀ ਜਾਂ ਫੋਨ ਫੜਦੀ, ਉਸ ਤੋਂ ਪਹਿਲਾਂ ਹੀ ਕਾਲ ਕਨੈਕਟ ਹੋ ਜਾਂਦੀ ਆ। ਦੂਜੇ ਪਾਸੇ ਰਣਵੀਰ ਜਦ ਦੇਖਦਾ ਆ ਜੀਤੀ ਦੀ ਵੀਡੀਓ ਕਾਲ ਆ ਤਾਂ ਉਹ ਬੜਾ ਖੁਸ਼ ਹੋ ਜਾਂਦਾ ਆ, ਪਰ ਜਦੋਂ ਕਨੈਕਟ ਕਰਦਾ ਆ ਤਾਂ ਸੁੱਖੀ ਨੂੰ ਦੇਖ ਕੇ ਹੱਸਣ ਲੱਗ ਜਾਂਦਾ ਆ। ਉਹ ਹੱਸਦਾ ਹੀ ਜਾਂਦਾ ਆ। ਸੁੱਖੀ ਉਸ ਨੂੰ ਅੱਖਾਂ ਕੱਢਦੀ ਆ, ਪਰ ਰਣਵੀਰ ਤੇ ਕੁਝ ਅਸਰ ਨਹੀਂ ਹੁੰਦਾ। ਰਣਵੀਰ, ਸੌਰੀ, ਹੱਸੀ ਦਾ ਕਾਰਨ ਜਾਣ ਹੋ ਸਕਦਾ ਆ? ਤੁਸੀਂ ਵੀ ਹੱਸ ਪਾਓ। ਸੁੱਖੀ, ਹਾਂਜੀ ਦੱਸੋ ਜਰਾ ਜੀਜੂ ਜੀ। ਰਣਵੀਰ ਦੀ ਜੀਜੂ ਸੁਣ ਨੀਵੀਂ ਪੈ ਜਾਂਦੀ ਆ। ਜੀਤੀ ਚੁੱਪ ਕਰਕੇ ਉਸ ਦੇ ਨਾਲ ਬੈਠੀ ਹੁੰਦੀ ਆ ਤੇ ਹੁਣ ਉਹ ਜੀਤੀ ਵੱਲ ਵੀ ਥੋੜਾ ਕੈਮਰਾ ਕਰ ਦਿੰਦੀ ਆ। ਰਣਵੀਰ ਕਹਿੰਦਾ ਆ ਕਿ ਉਹ ਕੀ ਆ ਨਾ, ਇਹ ਤਾਂ ਮੈਸੇਜ ਵੀ ਟਾਈਪ ਕਰਨ ਲੱਗੀ ਕੰਜੂਸੀ ਕਰਦੀ ਆ, ਮੈਨੂੰ ਲੱਗਿਆ ਸੁੱਖੀ ਹੋ ਸਕਦੀ ਆ। ਸੁੱਖੀ ਵੀ ਇਹ ਸੁਣ ਕੇ ਹੱਸਣ ਲੱਗ ਜਾਂਦੀ ਆ, ਪਰ ਜੀਤੀ ਮੂੰਹ ਬਣਾ ਲੈਂਦੀ ਆ। ਰਣਵੀਰ, ਸੁੱਖੀ ਇਹ ਗਲਤ ਗੱਲ ਆ। ਸੁੱਖੀ, ਕੀ? ਰਣਵੀਰ, ਹਜੇ ਤਾਂ ਮੇਰੀ ਲਵ ਸਟੋਰੀ ਸ਼ੁਰੂ ਵੀ ਨਹੀਂ ਹੋਈ, ਪਰ ਲੱਗਦਾ ਤੁਸੀਂ ਪਹਿਲਾਂ ਹੀ ਵਿਰਾਮ ਲਾ ਦੇਣਾ ਆ। ਤੇ ਜੀਤੀ ਵੱਲ ਇਸ਼ਾਰਾ ਕਰਦਾ ਆ। ਜੀਤੀ ਇਹ ਸੁਣ ਕੇ ਹੱਸ ਪੈਂਦੀ ਆ ਤੇ ਕੈਮਰੇ ਤੋਂ ਸਾਈਡ ਹੋ ਜਾਂਦੀ ਆ। ਰਣਵੀਰ ਤਾਂ ਹੁੰਦਾ ਹੀ ਜੀਤੀ ਨੂੰ ਖੁਸ਼ ਦੇਖ ਕੇ। ਫਿਰ ਸੁੱਖੀ ਕਹਿੰਦੀ ਆ ਕਿ ਚਲੋ ਜੋ ਮੈਂ ਪੁੱਛਣ ਲੱਗੀ ਆ ਉਹ ਦੱਸੋ। ਰਣਵੀਰ, ਹਾਂਜੀ ਦੱਸੋ ਹੋਣ ਵਾਲੀ ਸਾਲੀ ਸਾਹਿਬਾ। ਸੁੱਖੀ, ਮੱਖਣ ਲਾਉਣ ਦੀ ਲੋੜ ਨਹੀਂ, ਐਂਟਰੀ ਗੇਟ ਤੇ ਨੀਕ ਦੇ ਕੇ ਹੀ ਮਿਲੋ। ਰਣਵੀਰ, ਕੋਈ ਨਾ ਲੈ ਲਿਓ ਨੀਕ ਵੀ। ਸੁੱਖੀ, ਠੀਕ ਆ, ਤੁਸੀਂ ਨੰਬਰ ਕਿਉਂ ਬਦਲਿਆ? ਮੈਨੂੰ ਮੈਸੇਜ ਵੀ ਨਹੀਂ ਕਰਿਆ। ਬਸ ਮੇਰੀ ਸਹੇਲੀ ਹੀ ਸਹੇਲੀ ਆ, ਤੁਹਾਡੀ ਮੈਂ ਦੋਸਤ ਨਹੀਂ ਹੈਗੀ। ਰਣਵੀਰ, ਨਹੀਂ ਜੀ, ਬਸ ਜ਼ਿੰਦਗੀ ਵਿੱਚ ਖੁਦ ਨੂੰ ਇੰਨਾ ਉਲਝਾ ਲਿਆ ਸੀ ਕਿ ਕਿਸੇ ਲਈ ਵਕਤ ਹੀ ਨਹੀਂ ਬਚਿਆ। ਸੁੱਖੀ ਨੂੰ ਲੱਗਦਾ ਕਿ ਗੱਲ ਸੀਰੀਅਸ ਹੋਣ ਵਾਲੀ ਆ ਤਾਂ ਉਹ ਕਹਿੰਦੀ ਆ ਕਿ ਠੀਕ ਆ, ਬਾਕੀ ਖਬਰ ਬਾਅਦ ਚ ਲਊ, ਹੁਣ ਤੁਸੀਂ ਕਰੋ ਗੱਲ। ਤੇ ਜੀਤੀ ਦੇ ਹੱਥ ਵਿੱਚ ਫੋਨ ਫੜਾ ਕੰਨਾਂ ਵਿੱਚ ਹੈੱਡਫੋਨ ਲਾ ਦਿੰਦੀ ਆ ਤੇ ਖੁਦ ਆਪਣੇ ਹੈੱਡਫੋਨ ਤੇ ਫੋਨ ਲੈ ਕੇ ਦੂਰ ਬੈਠ ਜਾਂਦੀ ਆ। ਦੋਨੋਂ ਹੀ ਚੁੱਪ ਬੈਠੇ ਹੁੰਦੇ ਆ ਤਾਂ ਰਣਵੀਰ ਕੁਝ ਸੋਚ ਕੇ ਬੋਲਦਾ ਆ, ਕਿਵੇਂ ਹੋ ਜੀਤੀ? ਠੀਕ ਆ ਮੈਂ, ਤੁਸੀਂ ਦੱਸੋ। ਰਣਵੀਰ, ਪਹਿਲਾਂ ਤਾਂ ਨਹੀਂ ਸੀ, ਹੁਣ ਠੀਕ ਆ। ਇਹ ਕਹਿ ਕੇ ਉਹ ਅੱਖਾਂ ਭਰ ਲੈਂਦਾ ਆ। ਜੀਤੀ ਉਸ ਨੂੰ ਦੇਖ ਕੇ ਹੈਰਾਨ ਹੁੰਦੀ ਆ। ਜੀਤੀ, ਹੁਣ ਕਿਹੜਾ ਵਿਆਹ ਹੋਣ ਲੱਗਿਆ ਜਿਹੜਾ ਤੁਸੀਂ ਰੋਣ ਲੱਗ ਗਏ? ਰਣਵੀਰ, ਇਹ ਤਾਂ ਖੁਸ਼ੀ ਦੇ ਹੰਝੂ ਨੇ। ਜੀਤੀ, ਇਹਦਾ ਮਤਲਬ ਤੁਸੀਂ ਵਿਆਹ ਤੋਂ ਬਾਅਦ ਰੋਣਾ ਆ? ਤਾਂ ਫਿਰ ਰਹਿਣ ਦਿਓ, ਮੈਂ ਨਹੀਂ ਕਰਵਾਉਣਾ ਵਿਆਹ। ਰਣਵੀਰ ਥੋੜਾ ਉਦਾਸ ਹੋ ਕੇ ਬੋਲਦਾ ਆ ਕਿ ਅੱਜ ਕਹਿ ਦਿੱਤਾ, ਫਿਰ ਨਾ ਕਹਿ ਦੇ। ਜੀਤੀ, ਅੱਛਾ ਠੀਕ ਆ, ਮਜ਼ਾਕ ਕਰਦੀ ਸੀ ਮੈਂ ਤਾਂ। ਰਣਵੀਰ, ਇਹੋ ਜਿਹਾ ਮਜ਼ਾਕ ਕਦੇ ਨਾ ਕਰੀ ਯਾਰ।
ਜੀਤੀ ਥੋੜਾ ਸੋਚ ਵਿੱਚ ਪੈ ਜਾਂਦੀ ਆ ਤਾਂ ਰਣਵੀਰ ਕਹਿੰਦਾ ਆ, ਜਿਸ ਨੂੰ ਇੰਨੇ ਸਾਲਾਂ ਤੋਂ ਚਾਹਿਆ ਸੀ ਅੱਜ ਪਾ ਵੀ ਲਿਆ, ਬਸ ਇਹੀ ਸੋਚ ਕੇ। ਜੀਤੀ, ਇੱਕ ਗੱਲ ਪੁੱਛਾਂ? ਰਣਵੀਰ, ਹਾਂ ਪੁੱਛ। ਜੀਤੀ, ਤੁਸੀਂ ਮੇਰਾ ਇੰਨਾ ਕਿਉਂ ਕਰਦੇ ਹੋ? ਰਣਵੀਰ, ਮੇਰਾ ਪਤਾ ਤਾਂ ਹੈ ਤੁਹਾਨੂੰ ਕਿ ਮੈਂ ਤੁਹਾਡੇ ਲਈ ਕੀ ਫੀਲ ਕਰਦਾ ਹਾਂ, ਪਰ ਮੈਨੂੰ ਤਾਂ ਹਜੇ ਤੱਕ ਨਹੀਂ ਪਤਾ ਕਿ ਮੇਰੀ ਹੋਣ ਵਾਲੀ ਸਰਦਾਰਨੀ ਦੇ ਦਿਲ ਵਿੱਚ ਕੀ ਆ ਮੇਰੇ ਲਈ। ਜੀਤੀ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਬੋਲੇ। ਰਣਵੀਰ, ਚਲੋ ਜਦੋਂ ਤੁਹਾਡਾ ਦਿਲ ਕੀਤਾ ਦੱਸ ਦਿਓ, ਬਸ ਇੱਕ ਵਾਰ ਇਹ ਦੱਸ ਦਿਓ ਕਿ ਮੇਰੇ ਨਾਲ ਵਿਆਹ ਦਾ ਫੈਸਲਾ ਤੁਹਾਡਾ ਆਪਣਾ ਨਾ ਕਿਸੇ ਦਬਾਅ 'ਚ ਜਾਂ ਫਿਰ ਮੇਰੇ ਤੇ ਤਰਸ। ਰਣਵੀਰ ਅੱਗੇ ਕੁਝ ਬੋਲਦਾ ਉਸ ਤੋਂ ਪਹਿਲਾਂ ਜੀਤੀ ਬੋਲਦੀ ਆ। ਜੀਤੀ, ਜੇ ਮੇਰਾ ਫੈਸਲਾ ਨਾ ਹੁੰਦਾ ਤਾਂ ਨਾ ਕਰ ਦਿੰਦੀ, ਸਾਰਿਆਂ ਨੂੰ ਤੁਹਾਡੀ ਸੱਚਾਈ ਨਾ ਦੱਸਦੀ। ਤੁਹਾਡਾ ਮੇਰਾ ਅਚਾਨਕ ਮਿਲਣਾ ਮੇਰੇ ਲਈ ਰੱਬ ਦੀ ਰਜ਼ਾਮੰਦੀ ਆ ਤੇ ਸ਼ਾਇਦ ਰੱਬ ਨੇ ਵੀ ਮੈਨੂੰ ਤੁਹਾਡੇ ਲਈ ਬਣਾਇਆ ਆ। ਰੱਬ ਦੇ ਘਰ ਵਿੱਚ ਹੀ ਤੁਹਾਡਾ ਮੇਰੇ ਲਈ ਰਿਸ਼ਤਾ ਮਿਲਣਾ ਮੇਰੇ ਲਈ ਰੱਬ ਦਾ ਇਸ਼ਾਰਾ ਆ। ਰਣਵੀਰ ਦੇ ਚਿਹਰੇ ਤੇ ਇੱਕ ਵੱਡੀ ਸਮਾਈਲ ਆ ਜਾਂਦੀ ਆ ਤਾਂ ਜੀਤੀ ਕਹਿੰਦੀ ਆ ਕਿ ਸੋਹਣੇ ਲੱਗਦੇ ਹੋ, ਹੱਸਦੇ ਰਿਹਾ ਕਰੋ। ਰਣਵੀਰ ਹੱਸਦੇ ਹੋਏ, ਹੁਣ ਤਾਂ ਮੈਨੂੰ ਮੇਰੀ ਸਰਦਾਰਨੀ ਜੋ ਮਿਲ ਗਈ ਆ, ਖੁਸ਼ੀਆਂ ਤਾਂ ਮੇਰੀਆਂ ਸਾਰੀਆਂ ਉਹਦੇ ਤੋਂ ਹੀ ਆ। ਹੁਣ ਤਾਂ ਮੇਰਾ ਨੰਬਰ ਸੇਵ ਕਰ ਲਓ ਮੇਰਾ ਸਰਦਾਰਨੀ ਜੀ। ਜੀਤੀ, ਕਰੂੰਗੀ ਜੀ ਫੋਨ ਕੱਟ ਕੇ, ਤੁਸੀਂ ਨੰਬਰ ਕਿਉਂ ਬਦਲਿਆ ਸੀ? ਰਣਵੀਰ ਇਹ ਸੁਣ ਕੇ ਅੱਖਾਂ ਚੁਰਾ ਲੈਂਦਾ ਆ ਤਾਂ ਜੀਤੀ ਕਹਿੰਦੀ ਆ ਕਿ ਇਹ ਵੀ ਮੇਰੇ ਕਰਕੇ ਹੀ ਨਾ। ਰਣਵੀਰ, ਹਾਂ ਜੇ ਉਹੀ ਨੰਬਰ ਰੱਖਦਾ ਤਾਂ ਤੇਰੇ ਨਾਲ ਗੱਲ ਕਰਨ ਨੂੰ ਦਿਲ ਕਰਦਾ, ਜੇ ਇਸ ਨੰਬਰ ਤੋਂ ਕਰਦਾ ਤਾਂ ਹੋ ਸਕਦਾ ਤੁਸੀਂ ਪਛਾਣਦੇ ਵੀ ਨਾ ਤਾਂ ਹੀ। ਜੀਤੀ, ਮੈਂ ਤਾਂ ਫਿਰ ਵੀ ਪਛਾਣ ਲੈਣਾ ਸੀ। ਰਣਵੀਰ ਖੁਸ਼ ਹੋ ਕੇ, ਉਹ ਕਿਵੇਂ? ਜੀਤੀ, ਮੈਂ ਫਿਰ ਗੱਲ ਕਰਦੀ ਹਾਂ, ਮੈਨੂੰ ਆਂਟੀ ਆਵਾਜ਼ ਦੇ ਰਹੀ ਆ। ਰਣਵੀਰ, ਪਰ ਜੀਤੀ ਬਿਨਾਂ ਰਣਵੀਰ ਦੀ ਗੱਲ ਸੁਣੇ ਫੋਨ ਕੱਟ ਦਿੰਦੀ ਆ। ਰਣਵੀਰ ਸੋਚਦਾ ਆ ਕਿ ਮੈਨੂੰ ਤਾਂ ਕੋਈ ਆਵਾਜ਼ ਨਹੀਂ ਆਈ, ਤਾਂ ਆਪਣੀ ਲਾਸਟ ਗੱਲ ਯਾਦ ਕਰਦਾ ਆ ਤੇ ਕਹਿੰਦਾ ਆ ਕਿ ਹੁਣ ਨਹੀਂ ਲੋੜ ਤੇਰੇ ਮੂੰਹੋਂ ਸੁਣਨ ਦੀ ਵੀ, ਰੱਬ ਨੇ ਤੈਨੂੰ ਮੇਰੀ ਝੋਲੀ ਪਾਇਆ, ਮੇਰੇ ਲਈ ਉਹੀ ਬਹੁਤ ਆ। ਰੱਬ ਨੇ ਜਦ ਤੈਨੂੰ ਮੇਰੀ ਝੋਲੀ ਵਿੱਚ ਪਾ ਦਿੱਤਾ ਤਾਂ ਮੰਗਾਂ ਕੀ ਰੱਬ ਤੋਂ ਹੋਰ। ਧੰਨਵਾਦ ਬਾਬਾ ਜੀ ਉਹਨੂੰ ਮੇਰੀ ਕਿਸਮਤ ਵਿੱਚ ਲਿਖਣ ਵਾਸਤੇ, ਤੇ ਬਸ ਉਸ ਨੂੰ ਖੁਸ਼ ਰੱਖਿਓ ਮੇਰੀ ਸਰਦਾਰਨੀ। ਇਹ ਕਹਿ ਕੇ ਉਹ ਆਪਣੇ ਫੋਨ ਵਿੱਚ ਜੀਤੀ ਦੇ ਨਾਮ ਦੀ ਥਾਂ ਸਰਦਾਰਨੀ ਸੇਵ ਕਰ ਲੈਂਦਾ ਆ। ਜੀਤੀ ਫੋਨ ਕੱਟ ਕੇ ਮੱਥੇ ਤੇ ਹੱਥ ਮਾਰਦੀ ਆ ਤੇ ਹੱਸਣ ਲੱਗ ਜਾਂਦੀ ਆ, ਪਰ ਫਿਰ ਉਹ ਬੈਠੀ ਬੈਠੀ ਅੱਖਾਂ ਭਰ ਲੈਂਦੀ ਆ, ਜਿਸ ਨੂੰ ਦੇਖ ਸੁੱਖੀ ਉਸ ਕੋਲ ਆਉਂਦੀ ਆ ਤੇ ਪੁੱਛਦੀ ਆ ਤਾਂ ਉਹ ਕਹਿੰਦੀ ਆ ਕਿ ਕੋਈ ਕਿਸੇ ਨੂੰ ਇੰਨਾ ਕਿਵੇਂ ਚਾਹ ਸਕਦਾ ਆ, ਕੋਈ ਕਿਸੇ ਨੂੰ ਇੰਨਾ ਪਿਆਰ ਕਿਵੇਂ ਕਰ ਸਕਦਾ ਆ।
ਸੁੱਖੀ ਉਸਦੇ ਹੰਝੂ ਪੂੰਝਦੇ ਹੋਏ ਕਹਿੰਦੀ ਆ ਕਿ ਕਰ ਸਕਦਾ ਆ ਰਣਵੀਰ, ਕਰਦਾ ਆ ਪਿਆਰ ਤੈਨੂੰ ਬਹੁਤ ਬਹੁਤ ਕਰਦਾ ਆ। ਜੀਤੀ ਉਸਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਰੱਬ ਜੇ ਮੈਨੂੰ ਉਹਦੀ ਜ਼ਿੰਦਗੀ ਵਿੱਚ ਨਾ ਲੈ ਕੇ ਆਉਂਦਾ ਤਾਂ ਉਸ ਦਾ ਯਕੀਨ ਹੀ ਉੱਠ ਜਾਣਾ ਸੀ ਰੱਬ ਤੋਂ। ਸੁੱਖੀ ਜੀਤੀ ਨੂੰ ਗਲ ਲਾ ਚੁੱਪ ਕਰਵਾਉਂਦੀ ਆ। ਜੀਤੀ ਦਾ ਫੋਨ ਲਗਾਤਾਰ ਬਿਜ਼ੀ ਜਾਂਦਾ ਆ ਤਾਂ ਜੀਤੀ ਦੀ ਮਾਂ ਜੀਤੀ ਨੂੰ ਆਵਾਜ਼ ਮਾਰਦੀ ਆ। ਉਸ ਤੋਂ ਦੂਰ ਝਾੜੂ ਲਾ ਰਹੀ ਹੁੰਦੀ ਆ। ਜੀਤੀ ਆਪਣੀਆਂ ਹੀ ਸੋਚਾਂ ਵਿੱਚ ਡੁੱਬੀ ਹੁੰਦੀ ਆ ਕਿ ਮੰਮੀ ਦੀ ਆਵਾਜ਼ ਨਹੀਂ ਸੁਣਦੀ। ਬਲਵਿੰਦਰ ਅੰਦਰੋਂ ਆਉਂਦਾ ਹੋਇਆ ਕਹਿੰਦਾ ਆ, ਮੰਮੀ ਚੱਕ ਲੋ, ਕਿਸ ਦਾ ਆ? ਜਦੋਂ ਉਸਦੀ ਮੰਮੀ ਉਸਦੀ ਫੋਨ ਦੀ ਸਕਰੀਨ ਦਿਖਾਉਂਦੀ ਆ ਤਾਂ ਬਲਵਿੰਦਰ ਦੇ ਚਿਹਰੇ ਤੇ ਸਮਾਈਲ ਆ ਜਾਂਦੀ ਆ ਤੇ ਉਸ ਦੀਆਂ ਅੱਖਾਂ ਵਿੱਚ ਸ਼ਰਾਰਤ ਆ ਜਾਂਦੀ ਆ। ਉਹ ਫੋਨ ਚੱਕ ਲੈਂਦਾ ਆ ਪਰ ਬੋਲਦਾ ਨਹੀਂ। ਦੂਜੀ ਸਾਈਡ ਤੋਂ ਆਵਾਜ਼ ਆਉਂਦੀ ਆ ਕਿ ਜੀਤੀ ਯਾਰ ਪਲੀਜ਼ ਇੱਕ ਵਾਰ ਤਾਂ ਮਿਲ ਲਾ, ਮਿਲ ਕੇ ਆਪਣਾ ਵਹਿਮ ਦੂਰ ਕਰਨਾ ਆ ਕਿ ਤੂੰ ਸਿਰਫ ਆਪਣੇ ਲਈ ਹੀ ਹਾਂ ਕੀਤੀ ਆ ਨਾ, ਮੈਂ ਨਹੀਂ ਚਾਹੁੰਦਾ ਕਿ ਤੂੰ ਸਿਰਫ ਮੇਰੇ ਕਰਕੇ ਹਾਂ ਕਰੇ। ਬਸ ਇੱਕ ਵਾਰ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਆ ਕਿ ਹਾਂ ਤੂੰ ਵੀ ਮੈਨੂੰ। ਹੈਲੋ ਜੀਤੀ, ਕੁਛ ਤਾਂ ਬੋਲ ਯਾਰ। ਹੁਣ ਵੀਡੀਓ ਕਾਲ ਵੀ ਨਹੀਂ ਏ ਜੋ ਤੇਰਾ ਚਿਹਰਾ ਪੜ੍ਹ ਕੇ ਅੰਦਾਜ਼ਾ ਲਾ ਲਵਾਂ। ਰਮਨ ਦੇ ਬਲਵਿੰਦਰ ਦੇ ਇੱਕ ਹਲਕਾ ਜਿਹਾ ਥੱਪੜ ਮਾਰਦੀ ਆ ਤੇ ਕਹਿੰਦੀ ਆ ਕਿ ਬੇਸ਼ਰਮਾ ਬੱਸ ਕਰ, ਕਿਉਂ ਜਵਾਕ ਕੱਚਾ ਕੀਤਾ ਆ? ਤੇ ਕਹਿੰਦੀ ਆ ਕਿ ਰਣਵੀਰ ਪੁੱਤ, ਇਹ ਤਾਂ ਬਲਵਿੰਦਰ ਆ। ਜੀਤੀ ਕੰਮ 'ਚ ਬਿਜੀ ਸੀ ਤਾਂ ਇਹਨੇ ਫੋਨ ਚੱਕ ਲਿਆ। ਰਣਵੀਰ ਨੂੰ ਕੁਝ ਬੋਲਣ ਲਈ ਸੁੱਝਦਾ ਨਹੀਂ ਤਾਂ ਉਹ ਠੀਕ ਆ ਕਹਿ ਕੇ ਫੋਨ ਕੱਟ ਦਿੰਦਾ ਆ। ਜੀਤੀ ਵੀ ਆਪਣਾ ਕੰਮ ਖਤਮ ਕਰਕੇ ਕੋਲ ਆ ਜਾਂਦੀ ਆ। ਉਹ ਫੋਨ ਦੇਖਦੀ ਆ ਕਿ ਰਣਵੀਰ ਦਾ ਫੋਨ ਆਇਆ ਹੁੰਦਾ ਆ ਤੇ ਗੱਲ ਵੀ ਹੋਈ ਹੁੰਦੀ ਆ, ਜਿਹੜੀ ਜੀਤੀ ਸੋਚਦੀ ਆ ਕਿ ਗੱਲ ਕਿਸਨੇ ਕੀਤੀ। ਬਲਵਿੰਦਰ ਜੋ ਕੋਲ ਦੀ ਲੰਘ ਰਿਹਾ ਹੁੰਦਾ ਕਹਿੰਦਾ ਆ ਕਿ ਜ਼ਿਆਦਾ ਨਾ ਸੋਚ ਕਮਲੀ, ਤੇ ਉਸ ਨੂੰ ਇਹ ਸਮਝ ਆ ਜਾਂਦਾ ਆ ਕਿ ਬਲਵਿੰਦਰ ਨੇ ਰਣਵੀਰ ਨਾਲ ਗੱਲ ਕੀਤੀ ਆ। ਉਹ ਸੋਚਦੀ ਆ ਕਿ ਕਿਤੇ ਰਣਵੀਰ ਨੇ ਵੀਰੇ ਨੂੰ ਤਾਂ ਨਹੀਂ ਕਹਿ ਦਿੱਤਾ ਮਿਲਣ ਲਈ। ਉਹ ਮੰਮੀ ਨੂੰ ਕਹਿੰਦੀ ਆ ਕਿ ਮੰਮੀ ਮੈਂ ਤਿਆਰ ਹੋ ਚੱਲੀ ਆ, ਟਾਈਮ ਹੋ ਗਿਆ ਸਕੂਲ ਦਾ। ਜੀਤੀ ਤਿਆਰ ਹੋ ਕੇ ਸਕੂਲ ਚਲੀ ਜਾਂਦੀ ਆ। ਰਣਵੀਰ ਨੂੰ ਬਾਅਦ ਵਿੱਚ ਫੋਨ ਕਰਕੇ ਪੁੱਛਣ ਦਾ ਸੋਚ ਕੇ ਉਹ ਸਕੂਲ ਚਲੀ ਜਾਂਦੀ ਆ। ਬਲਵਿੰਦਰ ਕੁਝ ਸੋਚਦਾ ਹੋਇਆ ਰੋਟੀ ਖਾ ਰਿਹਾ ਹੁੰਦਾ ਆ ਤਾਂ ਰਮਨਦੀਪ ਕਹਿੰਦੀ ਆ ਕਿ ਪੁੱਤ ਕੀ ਹੋਇਆ, ਕਿੱਥੇ ਖੋਇਆ ਹੋਇਆ ਆ? ਬਲਵਿੰਦਰ ਕਹਿੰਦਾ ਆ ਕਿ ਮੰਮੀ ਜੇ ਜੀਤੀ ਆਪਣੇ ਤੋਂ ਪੁੱਛਣ ਵਿੱਚ ਝਿਜਕ ਰਹੀ ਆ ਰਣਵੀਰ ਨਾਲ ਜਾਣ ਲਈ। ਫਿਰ ਤਾਂ ਠੀਕ ਆ, ਪਰ ਜੇ ਕੋਈ ਵਜ੍ਹਾ ਹੋਰ ਹੋਈ ਫਿਰ? ਜੇ ਵਾਕਈ ਜੀਤੀ ਨੇ ਆਪਣੀ ਨਹੀਂ ਰਣਵੀਰ ਦੀ ਖੁਸ਼ੀ ਲਈ ਹਾਂ ਕੀਤੀ ਹੋਵੇ। ਰਮਨਦੀਪ ਕਹਿੰਦੀ ਆ ਕਿ ਪਹੇਲੀਆਂ ਜਿਹਾ ਪਾਈ ਜਾਣਾ ਆ ਪੁੱਤ, ਮੈਨੂੰ ਤਾਂ ਨਹੀਂ ਸਮਝ ਆਉਂਦੀ। ਬਲਵਿੰਦਰ ਕਹਿੰਦਾ ਆ ਕਿ ਮੰਮੀ, ਮੈਂ ਚਾਹੁੰਦਾ ਆ ਕਿ ਜੀਤੀ ਰਣਵੀਰ ਨੂੰ ਮਿਲੇ ਤਾਂ ਕਿ ਉਹ ਉਸ ਨੂੰ ਜਾਣ ਸਕੇ, ਉਸ ਨੂੰ ਪਹਿਚਾਨ ਸਕੇ, ਸਮਝ ਸਕੇ। ਆਖਿਰ ਪੂਰੀ ਜ਼ਿੰਦਗੀ ਜੀਣੀ ਆ ਉਹਨੇ ਉਹਦੇ ਨਾਲ। ਰਮਨਦੀਪ ਕਹਿੰਦੀ ਆ ਕਿ ਪੁੱਤ, ਜਦੋਂ ਉਹ ਜਾਣਾ ਨਹੀਂ ਚਾਹੁੰਦੀ ਤਾਂ ਆਪਾਂ ਕੀ ਕਰ ਸਕਦੇ ਆ? ਮੰਮੀ, ਇਹ ਗੱਲ ਤਾਂ ਮੈਨੂੰ ਖਟਕ ਰਹੀ ਆ ਕਿ ਜੇ ਕਿਤੇ ਕਾਲਜ ਸਮੇਂ ਤੋਂ ਜਾਣਦੀ ਆ ਜੀਤੀ ਤਾਂ ਫਿਰ ਉਸ ਨੂੰ ਮਿਲਣ ਵਿੱਚ ਕੀ ਹਰਜ ਆ? ਬਲਵਿੰਦਰ ਕਹਿੰਦਾ ਆ। ਰਮਨਦੀਪ ਕਹਿੰਦੀ ਆ ਕਿ ਹਾਂ ਠੀਕ ਆ ਪੁੱਤ, ਸਾਨੂੰ ਤਾਂ ਤੁਹਾਡੇ ਦੋਵਾਂ ਦੀਆਂ ਖੁਸ਼ੀਆਂ ਚਾਹੀਦੀਆਂ ਨੇ। ਬਲਵਿੰਦਰ ਕਹਿੰਦਾ ਆ ਕਿ ਫਿਕਰ ਨਾ ਕਰ ਮੰਮੀ, ਇਸ ਵਾਰ ਖੁਸ਼ੀਆਂ ਹੀ ਆਉਣਗੀਆਂ। ਫਿਰ ਉਹ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆ ਜਾਂਦਾ ਆ ਤੇ ਬਾਹਰੋਂ ਆਏ ਤਰਸੇਮ ਨੂੰ ਤਰਸੇਮ ਨੂੰ ਰਮਨਦੀਪ ਰੋਟੀ ਫੜਾਉਣ ਲੱਗ ਜਾਂਦੀ ਆ। ਬਲਵਿੰਦਰ ਥੋੜੇ ਸਮੇਂ ਬਾਅਦ ਰਣਵੀਰ ਨੂੰ ਫੋਨ ਕਰਦਾ ਆ। ਰਿੰਗ ਜਾ ਰਹੀ ਹੁੰਦੀ ਆ ਪਰ ਰਣਵੀਰ ਫੋਨ ਨਹੀਂ ਚੱਕ ਰਿਹਾ ਹੁੰਦਾ। ਰਣਵੀਰ ਫੋਨ ਦੀ ਸਕਰੀਨ ਤੇ ਬਲਵਿੰਦਰ ਦਾ ਨੰਬਰ ਦੇਖ ਕੇ ਕਹਿੰਦਾ ਆ ਕਿ ਵਾਹਿਗੁਰੂ ਬਚਾ ਲਈ ਮੈਨੂੰ, ਮੈਂ ਕਿਹੜਾ ਕਿਸੇ ਨੂੰ ਮਿਲਣ ਲਈ ਬੁਲਾਇਆ ਸੀ, ਮੈਂ ਤਾਂ ਆਪਣੀ ਹੋਣ ਵਾਲੀ ਘਰਵਾਲੀ ਨੂੰ ਹੀ ਬੁਲਾਇਆ ਸੀ। ਹੁਣ ਤੁਸੀਂ ਸਾਂਭ ਲਓ ਸਭ, ਕਿਤੇ ਮੇਰੀ ਲਵ ਸਟੋਰੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਨਾ ਖਤਮ ਹੋ ਜਾਵੇ। ਇਹ ਕਹਿ ਕੇ ਉਹ ਫੋਨ ਦੀ ਰਿੰਗ ਜਦੋਂ ਬੰਦ ਹੋਣ ਵਾਲੀ ਹੁੰਦੀ ਆ ਤਾਂ ਉਹ ਚੱਕ ਲੈਂਦਾ ਆ ਤੇ ਕਹਿੰਦਾ ਆ, ਰਣਵੀਰ, ਹੈਲੋ। ਬਲਵਿੰਦਰ, ਹਾਈ ਜੀਜਾ ਜੀ। ਰਣਵੀਰ, ਸੌਰੀ ਬਈ, ਅੱਗੇ ਤੋਂ ਨਹੀਂ ਕਹਿੰਦਾ ਜੀਤੀ ਨੂੰ ਮਿਲਣ ਲਈ, ਗਲਤੀ ਹੋ ਗਈ। ਬਲਵਿੰਦਰ, ਮੰਗ ਲਈ ਮਾਫੀ? ਥੋੜਾ ਰੋਬ ਨਾਲ ਬੋਲਦਾ ਆ। ਰਣਵੀਰ, ਜੀ ਬਾਈ, ਡਰਦਾ ਹੋਇਆ ਕਹਿੰਦਾ ਆ। ਬਲਵਿੰਦਰ, ਮੈਂ ਮਾਫ ਹੀ ਕਰਤਾ ਤੇ ਹੁਣ ਮੇਰੀ ਗੱਲ ਸੁਣ। ਰਣਵੀਰ ਡਰਦਾ ਹੋਇਆ, ਹਾਂਜੀ ਭਾਈ ਦੱਸੋ ਜੀ। ਬਲਵਿੰਦਰ, ਤੂੰ ਕੱਲ ਨੂੰ ਵਿਹਲਾ ਆ? ਰਣਵੀਰ ਮਨ ਵਿੱਚ ਕਹਿੰਦਾ ਆ ਕਿ ਲੈ ਪੁੱਤ, ਵੱਜ ਗਈ ਬੈਂਡ ਤੇਰੀ ਤਾਂ, ਹੁਣ ਨਹੀਂ ਤੈਨੂੰ ਕੋਈ ਬਚਾ ਸਕਦਾ। ਤੈਨੂੰ ਹੀ ਬੜਾ ਚਾਅ ਚੜਿਆ ਸੀ ਜੀਤੀ ਨੂੰ ਮਿਲਣ ਦਾ, ਭੁਗਤ ਹੁਣ। ਜੀਤੀ ਕਿ ਹੁੰਦਾ ਉਹਦਾ ਭਰਾ ਮਿਲਣ ਲਈ ਬੁਲਾ ਰਿਹਾ ਆ। ਰੱਬਾ ਬਚਾ ਲਈ ਯਾਰ ਇਸ ਜਵਾਕ ਨੇ, ਹਜੇ ਤਾਂ ਜੀਤੀ ਨਾਲ ਮੇਰੀਆਂ ਗੱਲਾਂ ਵੀ ਨਹੀਂ ਹੋਈਆਂ ਰਜ ਕੇ। ਬਲਵਿੰਦਰ ਫੋਨ ਦੇਖਦਾ ਆ ਤਾਂ ਫੋਨ ਚੱਲ ਰਿਹਾ ਹੁੰਦਾ ਆ। ਉਹ ਫਿਰ ਕਹਿੰਦਾ ਆ ਕਿ ਹੈਲੋ। ਹੈਲੋ ਬਲਵਿੰਦਰ, ਆਵਾਜ਼ ਆ ਰਹੀ ਹੈ ਮੇਰੀ? ਤੇਰੀ ਆਵਾਜ਼ ਨਹੀਂ ਆ ਰਹੀ। ਬਲਵਿੰਦਰ, ਹੈਲੋ। ਰਣਵੀਰ, ਹਾਂਜੀ ਬਈ ਵਿਹਲਾ ਆ। ਬਲਵਿੰਦਰ, ਫਿਰ ਕੱਲ ਨੂੰ ਮੈਨੂੰ ਜੀਤੀ ਦੇ ਸਕੂਲ ਦੇ ਬਾਹਰ ਮਿਲ।
ਕੱਲ ਜੀਤੀ ਦੀ ਛੁੱਟੀ ਆ ਤੇ ਤੂੰ ਵੀ ਵਿਹਲਾ ਆ। ਰਣਵੀਰ, ਹਾਂਜੀ ਬਾਈ। ਬਲਵਿੰਦਰ, ਪਰ ਇੱਕ ਸ਼ਰਤ ਤੇ, ਸ਼ਾਮ ਤੱਕ ਸਹੀ ਸਲਾਮਤ ਘਰ ਪਹੁੰਚਾਣੀ ਚਾਹੀਦੀ ਆ ਮੇਰੀ ਭੈਣ। ਰਣਵੀਰ ਬੜੀਆਂ ਅੱਖਾਂ ਕਰਕੇ ਆਪਣੇ ਫੋਨ ਦੀ ਸਕਰੀਨ ਨੂੰ ਦੇਖ ਕੇ, ਕਿਵੇਂ ਬਾਈ ਜੀ? ਬਲਵਿੰਦਰ, ਦੇਖੋ ਜੀਜਾ ਜੀ, ਮੇਰੀ ਭੈਣ ਨੂੰ ਮੈਂ ਸਕੂਲ ਤੱਕ ਲਈ ਆਊਂ ਤੁਹਾਨੂੰ ਮਿਲਣ ਲਈ, ਉਸ ਤੋਂ ਬਾਅਦ ਸ਼ਾਮ ਨੂੰ ਸਕੂਲ ਦੇ ਮੂਹਰੇ ਤੋਂ ਹੀ ਵਾਪਸ ਲੈ ਜਾਊਂ। ਆਈ ਸਮਝ ਹੁਣ ਕੁਝ ਕੁ ਨਹੀਂ? ਰਣਵੀਰ ਨੂੰ ਤਾਂ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਬਲਵਿੰਦਰ ਖੁਦ ਜੀਤੀ ਨੂੰ ਮਿਲਾਉਣ ਲਈ ਲੈ ਕੇ ਆਊਗਾ। ਰਣਵੀਰ ਡਰਦਾ ਹੋਇਆ ਪੁੱਛ ਲੈਂਦਾ ਆ ਕਿ ਬਾਈ ਜੀ, ਤੁਸੀਂ ਸੱਚ ਕਹਿ ਰਹੇ ਹੋ ਨਾ? ਬਲਵਿੰਦਰ, ਹਾਂ ਯਾਰ, ਸੱਚ ਕਹਿ ਰਿਹਾ ਆ ਤੇ ਮੇਰੇ ਤੋਂ ਡਰਨਾ ਬੰਦ ਕਰ। ਮੈਂ ਬਸ ਮੇਰੀ ਭੈਣ ਨੂੰ ਖੁਸ਼ ਦੇਖਣਾ ਚਾਹੁੰਦਾ ਆ ਤੇ ਤੂੰ ਵੀ। ਜਦ ਮਕਸਦ ਇੱਕ ਤਾਂ ਰਾਹ ਦੋ ਕਿਉਂ, ਹੈ ਨਾ ਜੀਜਾ ਜੀ? ਰਣਵੀਰ ਇੱਕ ਬੜੀ ਜੋ ਸਮਾਈਲ ਦਿੰਦੇ ਹੋਏ, ਹਾਂਜੀ ਬਾਈ ਜੀ, ਪਰ ਇੱਕ ਗੱਲ ਕਹਾਂ ਜੀ, ਦੇਖੋ ਬੁਰਾ ਨਾ ਮੰਨਿਓ, ਤੁਸੀਂ ਮੈਨੂੰ ਜੀਜਾ ਜੀ ਨਾ ਕਿਹੋ। ਬਲਵਿੰਦਰ, ਹੋਰ ਕੀ ਪ੍ਰਾਹੁਣਾ ਜੀ ਕਹਿ ਕੇ? ਰਣਵੀਰ, ਨਹੀਂ ਨਹੀਂ ਜੀ। ਬਲਵਿੰਦਰ, ਜਵਾਈ ਜੀ? ਰਣਵੀਰ, ਨਹੀਂ ਨਹੀਂ ਬਾਈ ਜੀ, ਮੇਰਾ ਨਾਮ ਹੀ ਲੈ ਲਿਆ ਕਰੋ। ਬਲਵਿੰਦਰ ਹੱਸਦੇ ਹੋਏ, ਠੀਕ ਹੈ ਰਣਵੀਰ ਜੀ, ਫਿਰ ਕੱਲ ਮਿਲਦੇ ਆ। ਰਣਵੀਰ ਹਾਂਜੀ ਕਹਿ ਕੇ ਫੋਨ ਕਰ ਦਿੰਦਾ ਆ ਤੇ ਅੱਜ ਉਹ ਸੱਤਵੇਂ ਅਸਮਾਨ ਤੇ ਹੁੰਦਾ ਆ। ਉਹ ਰੱਬ ਦਾ ਸ਼ੁਕਰੀਆ ਅਦਾ ਕਰਦਾ ਆ। ਫਿਰ ਕੱਲਾ ਹੀ ਪਤਾ ਹੀ ਨਹੀਂ ਕਿੰਨਾ ਕਿੰਨਾ ਸਮਾਂ ਹੱਸਦਾ ਰਹਿੰਦਾ ਆ ਤੇ ਕਹਿੰਦਾ ਆ ਕਿ ਯਕੀਨ ਨਹੀਂ ਹੁੰਦਾ ਮੇਰੀ ਜ਼ਿੰਦਗੀ ਵਿੱਚ ਮੇਰੀ ਹੋਣ ਵਾਲੀ ਆ ਤੇ ਫਾਈਨਲੀ ਕੱਲ ਉਹਨੂੰ ਮੈਂ ਮਿਲ ਰਿਹਾ ਆ। ਯਾਰ ਵੇਖ ਸਰਦਾਰਨੀਏ, ਤੇਰਾ ਸਰਦਾਰ ਮਿਲਣ ਆ ਰਿਹਾ ਕੱਲ। ਬਲਵਿੰਦਰ ਜੀਤੀ ਨੂੰ ਆਵਾਜ਼ ਦੇ ਦਿੰਦਾ, ਕਹਿੰਦਾ ਆ ਕਿ ਆਜਾ ਜੀਤੀ। ਤਾਂ ਜੀਤੀ ਆਉਂਦੀ ਹੋਈ ਕਹਿੰਦੀ ਆ ਕਿ ਕੀ ਆਏ ਵੀਰ ਜੀ, ਨਾ ਤੁਸੀਂ ਦੱਸਿਆ ਆ ਕਿ ਕੀ ਕਰਨ ਜਾਣਾ ਆ, ਬਸ ਸ਼ਹਿਰ ਜਾਣਾ ਕਹਿ ਦਿੱਤਾ, ਪਤਾ ਨਹੀਂ ਕਿਉਂ ਕੱਲ ਦੇ ਖੜੂਸ ਵੀਰ ਬਣੇ ਬੈਠੇ ਹੋ। ਬਲਵਿੰਦਰ ਕਹਿੰਦਾ ਆ ਕਿ ਤੂੰ ਅੱਜ ਕੱਲ ਕੁਝ ਜ਼ਿਆਦਾ ਨਹੀਂ ਬੋਲਣ ਲੱਗ ਗਈ, ਬਾਹਰ ਚੱਲਦੀ। ਜੀਤੀ ਰੁੱਸਿਆ ਹੋਇਆ ਮੂੰਹ ਬਣਾ ਕੇ ਬਾਈਕ ਤੇ ਬੈਠ ਜਾਂਦੀ ਆ। ਬਲਵਿੰਦਰ ਸ਼ੀਸ਼ੇ ਵਿੱਚੋਂ ਦੇਖ ਕੇ ਕਹਿੰਦਾ ਆ ਕਿ ਛੁੱਟ ਗਈ, ਕਿਉਂ ਮੂੰਹ ਫੁਲਾਇਆ ਆ, ਚਲ ਹੱਸ ਵੀ ਦੇ ਹੁਣ। ਜੀਤੀ ਥੋੜਾ ਜਿਹਾ ਹੱਸ ਦਿੰਦੀ ਆ ਤੇ ਕਹਿੰਦੀ ਆ ਕਿ ਆਪਾਂ ਜਾ ਕਿੱਥੇ ਰਹੇ ਆ? ਬਲਵਿੰਦਰ ਕਹਿੰਦਾ ਆ ਕਿ ਬਸ ਥੋੜੀ ਦੇਰ ਹੋਰ। ਥੋੜੇ ਸਮੇਂ ਵਿੱਚ ਹੀ ਉਹ ਇੱਕ ਸਕੂਲ ਸਾਹਮਣੇ ਜਾ ਕੇ ਬਾਈਕ ਰੋਕ ਦਿੰਦਾ ਆ। ਜੀਤੀ ਕਹਿੰਦੀ ਆ ਕਿ ਹੁਣ ਇੱਥੇ ਕਿਉਂ ਰੁਕਿਆ ਆਪਾਂ?
ਬਲਵਿੰਦਰ ਕਹਿੰਦਾ ਆ ਕਿ ਬਸ ਛੁਟਕੀ, ਜਦੋਂ ਦੇ ਪਿੰਡੋਂ ਚੱਲੇ ਆਂ ਸਵਾਲ ਤੇ ਸਵਾਲ, ਸਾਹ ਵੀ ਲੈ ਲਾ। ਜੀਤੀ ਫਿਰ ਮੂੰਹ ਬਣਾ ਕੇ ਖੜੀ ਹੋ ਜਾਂਦੀ ਆ ਤੇ ਉਦੋਂ ਹੀ ਉਹਨਾਂ ਕੋਲ ਇੱਕ ਕਾਰ ਆ ਕੇ ਰੁਕਦੀ ਆ। ਸ਼ੀਸ਼ੇ ਬੰਦ ਹੋਣ ਕਰਕੇ ਜੀਤੀ ਚਿਹਰਾ ਨਹੀਂ ਦੇਖ ਪਾਉਂਦੀ ਕਿ ਕੌਣ ਆ, ਪਰ ਬਲਵਿੰਦਰ ਡਰਾਈਵਰ ਕੋਲ ਜਾ ਕੇ ਕਹਿੰਦਾ ਆ ਕਿ ਖਿਆਲ ਰੱਖੀਂ, ਫੋਨ ਕਰ ਦੇ ਮੈਨੂੰ ਇੱਥੇ ਪਹੁੰਚਣ ਤੋਂ ਪਹਿਲਾਂ, ਮੈਂ ਆ ਕੇ ਲੈ ਜਾਊਂ। ਕਾਰ ਵਿੱਚ ਹੋਰ ਕੋਈ ਨਹੀਂ, ਰਣਵੀਰ ਹੀ ਹੁੰਦਾ ਆ। ਉਹ ਕਹਿੰਦਾ ਆ ਕਿ ਬਾਈ ਤੁਸੀਂ ਫਿਕਰ ਨਾ ਕਰੋ, ਮੈਂ ਪੂਰਾ ਧਿਆਨ ਰੱਖੂੰ। ਰਣਵੀਰ ਦਰਵਾਜ਼ਾ ਖੋਲ੍ਹ ਦਿੰਦਾ ਆ ਤੇ ਬਲਵਿੰਦਰ ਜੀਤੀ ਨੂੰ ਆਵਾਜ਼ ਦੇ ਕੇ ਕਹਿੰਦਾ ਆ ਕਿ ਬੈਠ ਜਾ। ਜੀਤੀ ਨੂੰ ਗੁੱਸਾ ਆਉਂਦਾ ਆ ਕਿ ਉਹਦਾ ਵੀਰ ਕਰ ਕੀ ਰਿਹਾ ਆ, ਪਰ ਜਦੋਂ ਉਹ ਕਾਰ ਦੇ ਦਰਵਾਜ਼ੇ ਨੂੰ ਹੱਥ ਪਾ ਕੇ ਬੈਠਣ ਲੱਗਦੀ ਆ ਤਾਂ ਉਹ ਦੇਖਦੀ ਆ ਉਹ ਰਣਵੀਰ ਆ। ਫਿਰ ਜੀਤੀ ਆਪਣੇ ਭਰਾ ਵੱਲ ਦੇਖਦੀ ਆ ਤਾਂ ਉਹ ਉਸ ਨੂੰ ਬੈਠਣ ਦਾ ਇਸ਼ਾਰਾ ਕਰਦਾ ਆ ਤੇ ਉਸ ਦੇ ਕੋਲ ਆ ਜਾਂਦਾ ਆ। ਬਲਵਿੰਦਰ ਜੀਤੀ ਦੀ ਗਲ੍ਹ ਤੇ ਹੱਥ ਰੱਖ ਕੇ ਕਹਿੰਦਾ ਆ ਕਿ ਮੇਰੀ ਭੈਣ ਦੀ ਖੁਸ਼ੀ ਮੇਰੇ ਲਈ ਸਭ ਤੋਂ ਵੱਧ ਜ਼ਰੂਰੀ ਆ ਤੇ ਹਾਂ, ਮੰਮੀ ਨਾਲ ਗੱਲ ਹੋ ਗਈ ਮੇਰੀ, ਡੈਡੀ ਨੂੰ ਸੰਭਾਲ ਲਊ ਮੈਂ, ਤੂੰ ਬੇਫਿਕਰ ਹੋ ਕੇ ਰਹੀਂ। ਜੀਤੀ ਭਰੀਆਂ ਅੱਖਾਂ ਨਾਲ ਆਪਣੇ ਵੀਰ ਦੇ ਗਲ ਲੱਗ ਜਾਂਦੀ ਆ ਤਾਂ ਬਲਵਿੰਦਰ ਕਹਿੰਦਾ ਆ ਕਿ ਵਿਦਾਈ ਨਹੀਂ ਹੋਣ ਲੱਗੀ ਤੇਰੀ। ਫਿਰ ਜੀਤੀ ਰਣਵੀਰ ਨਾਲ ਕਾਰ ਵਿੱਚ ਬੈਠ ਕੇ ਚਲੀ ਜਾਂਦੀ ਆ ਤੇ ਬਲਵਿੰਦਰ ਘਰ ਆ ਜਾਂਦਾ ਆ। ਰਣਵੀਰ ਕਾਰ ਉਹਨਾਂ ਦੇ ਪੁਰਾਣੇ ਕਾਲਜ ਵਾਲੇ ਪਾਰਕ ਵਿੱਚ ਲੈ ਜਾਂਦਾ ਆ, ਜਿੱਥੇ ਉਹ ਜਾ ਕੇ ਦੇਖਦੇ ਨੇ ਕਿ ਬਹੁਤ ਘੱਟ ਲੋਕ ਹੁੰਦੇ ਨੇ। ਰਣਵੀਰ ਤੇ ਜੀਤੀ ਵੀ ਇੱਕ ਸੋਹਣੀ ਜਿਹੀ ਥਾਂ ਲੱਭ ਕੇ ਬੈਠ ਜਾਂਦੇ ਨੇ। ਜੀਤੀ ਕਹਿੰਦੀ ਆ ਕਿ ਤੁਸੀਂ ਕਿਹਾ ਸੀ ਵੀਰ ਨੂੰ ਮਿਲਣ ਲਈ, ਤਾਂ ਰਣਵੀਰ ਕਹਿੰਦਾ ਨਹੀਂ, ਜਿਸ ਦਿਨ ਉਹਨਾਂ ਨੇ ਤੁਹਾਡਾ ਫੋਨ ਚੁੱਕਿਆ ਸੀ ਮੈਂ ਬਿਨਾਂ ਹੈਲੋ ਸੁਣੇ ਉਹ ਸਭ ਬੋਲ ਦਿੱਤਾ ਜੋ ਤੁਹਾਨੂੰ ਬੋਲਦਾ ਸੀ। ਜੀਤੀ ਕਹਿੰਦੀ ਆ ਕਿ ਫਿਰ ਵੀਰ ਆਪਣੀ ਮਰਜ਼ੀ ਨਾਲ ਭੇਜੇ ਆ ਤੇ ਤੁਹਾਨੂੰ ਪਤਾ ਆ ਕਿ ਵੀਰ ਤੋਂ ਸਾਰੇ ਰਾਹ ਇਹੀ ਪੁੱਛਦੀ ਆਈ ਆ ਕਿ ਆਪਾਂ ਕਿੱਥੇ ਜਾ ਰਹੇ ਆ, ਪਰ ਵੀਰ ਤਾਂ ਅੱਜ ਪੂਰਾ ਖੜੂਸ ਵੀਰ ਬਣਿਆ ਹੋਇਆ ਸੀ, ਮੇਰੀ ਇੱਕ ਗੱਲ ਦਾ ਜਵਾਬ ਹੀ ਨਹੀਂ ਦਿੰਦੇ ਰਹੇ। ਤੇ ਜਦ ਉਹ ਤੁਹਾਡੇ ਨਾਲ ਗੱਲ ਕਰਨ ਲਈ ਖੜੇ ਸੀ ਨਾ, ਮੈਨੂੰ ਪਤਾ ਜੋ ਗੁੱਸਾ ਆ ਰਿਹਾ ਸੀ, ਪਰ ਅੱਗੇ ਬੋਲਦੀ ਬੋਲਦੀ ਜੀਤੀ ਚੁੱਪ ਕਰ ਜਾਂਦੀ ਆ ਤੇ ਰਣਵੀਰ ਨੂੰ ਦੇਖਣ ਲੱਗ ਜਾਂਦੀ ਆ ਜੋ ਕਿ ਉਸ ਨੂੰ ਹੀ ਦੇਖ ਰਿਹਾ ਸੀ। ਜੀਤੀ ਕਹਿੰਦੀ ਆ ਕਿ ਕੀ ਹੋਇਆ, ਐਵੇਂ ਕਿਉਂ ਦੇਖ ਰਹੇ ਹੋ, ਉਹ ਕੁਝ ਗਲਤ ਬੋਲ ਦਿੱਤਾ ਮੈਂ? ਰਣਵੀਰ ਕਹਿੰਦਾ ਆ ਕਿ ਨਹੀਂ ਯਾਰ, ਪਹਿਲੀ ਵਾਰ ਮੇਰੇ ਨਾਲ ਤੂੰ ਐਵੇਂ ਗੱਲ ਕਰ ਰਹੀ ਆ ਤਾਂ ਚੰਗਾ ਲੱਗ ਰਿਹਾ ਹੈ, ਨਹੀਂ ਤਾਂ ਤੂੰ ਐਵੇਂ ਸੋਚਦੀ ਹੁੰਦੀ ਸੀ। ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਬੋਲਣਾ ਹੀ ਨਾ ਪਵੇ ਤਾਂ ਚੰਗਾ। ਜੀਤੀ ਹੱਸ ਕੇ ਮੂੰਹ ਦੂਜੇ ਪਾਸੇ ਕਰ ਲੈਂਦੀ ਆ ਤੇ ਕਹਿੰਦੀ ਆ ਕਿ ਉਹ ਤਾਂ ਪੁਰਾਣੀਆਂ ਗੱਲਾਂ ਨੇ। ਰਣਵੀਰ ਉਸ ਦਾ ਹੱਥ ਫੜ ਕੇ ਉਸ ਨੂੰ ਉਠਾਉਂਦੇ ਹੋਏ ਕਹਿੰਦਾ ਆ ਕਿ ਇੱਧਰ ਉੱਧਰ ਘੁੰਮ ਕੇ ਆਈਏ।
ਥੱਕ ਗਏ ਬੈਠੇ ਬੈਠੇ। ਜੀਤੀ ਪਹਿਲਾਂ ਆਪਣੇ ਹੱਥ ਨੂੰ ਦੇਖਦੀ ਆ ਤੇ ਫਿਰ ਰਣਵੀਰ ਨੂੰ, ਜੋ ਆਪਣੇ ਆਲੇ ਦੁਆਲੇ ਪਤਾ ਨਹੀਂ ਕੀ ਲੱਭ ਰਿਹਾ ਹੁੰਦਾ ਆ। ਫਿਰ ਜੀਤੀ ਖੜੀ ਹੋ ਕੇ ਰਣਵੀਰ ਦੇ ਨਾਲ ਤੁਰਨ ਲੱਗ ਜਾਂਦੀ ਆ ਤੇ ਉਹ ਕਦੇ ਆਪਣੇ ਹੱਥ ਤੇ ਕਦੇ ਰਣਵੀਰ ਨੂੰ ਦੇਖਦੀ ਆ ਤੇ ਇਕੱਲੀ ਹੀ ਹੱਸੀ ਜਾਂਦੀ ਆ। ਰਣਵੀਰ ਉਸ ਨੂੰ ਕੁਝ ਕਹਿ ਰਿਹਾ ਹੁੰਦਾ ਆ, ਪਰ ਉਹ ਤਾਂ ਆਪਣੀ ਹੀ ਖਿਆਲ ਵਿੱਚ ਖੋਈ ਹੁੰਦੀ ਆ। ਰਣਵੀਰ ਜੀਤੀ ਵੱਲ ਦੇਖਦਾ ਆ ਤਾਂ ਉਹ ਹੱਸ ਰਹੀ ਹੁੰਦੀ ਆ ਤੇ ਫਿਰ ਆਪਣੇ ਹੱਥ ਨੂੰ ਦੇਖਦੇ ਹੋਏ ਹੱਥ ਛੱਡ ਦਿੰਦਾ ਆ ਤੇ ਕਹਿੰਦਾ ਆ ਕਿ ਸੌਰੀ। ਫਿਰ ਮੁੜ ਹੱਥ ਫੜ ਕੇ ਕਹਿੰਦਾ ਆ ਕਿ ਇੰਨਾ ਕੁ ਤਾਂ ਚੱਲਦਾ ਨਾ ਹੁਣ। ਜੀਤੀ ਹਾਂ ਵਿੱਚ ਸਿਰ ਹਿਲਾ ਕੇ ਹੱਸ ਦਿੰਦੀ ਆ ਤੇ ਰਣਵੀਰ ਉਸ ਨੂੰ ਕਹਿੰਦਾ ਆ ਕਿ ਇੰਨੇ ਸਮੇਂ ਤੋਂ ਜੋ ਮੈਂ ਬੋਲਿਆ ਉਹ ਕੁਝ ਨਹੀਂ ਸੁਣਿਆ ਤੁਸੀਂ? ਤਾਂ ਜੀਤੀ ਕਹਿੰਦੀ ਆ, ਸੌਰੀ, ਦੁਬਾਰਾ ਦੱਸ ਦਿਓ। ਉਹ ਦੋਨੋਂ ਹੌਲੀ-ਹੌਲੀ ਚੱਲਦੇ ਹੋਏ ਗੱਲਾਂ ਕਰ ਰਹੇ ਨੇ। ਰਣਵੀਰ ਕਹਿੰਦਾ ਆ ਕਿ ਮੈਂ ਇਹ ਪੁੱਛ ਰਿਹਾ ਸੀ ਕਿ ਪੱਕਾ ਤੁਸੀਂ ਖੁਸ਼ ਹੋ ਨਾ ਇਸ ਰਿਸ਼ਤੇ ਤੋਂ? ਜੀਤੀ ਕਹਿੰਦੀ ਆ ਕਿ ਜਿਸ ਦਿਨ ਮੇਰਾ ਹਰਜੀਤ ਨਾਲ ਰਿਸ਼ਤਾ ਹੋਣਾ ਸੀ, ਉਸ ਦਿਨ ਮੈਂ ਗੁਰੂ ਘਰ ਗਈ ਸੀ ਮੱਥਾ ਟੇਕਣ ਤੇ ਰੱਬ ਨੂੰ ਕਹਿਣ ਲੱਗੀ ਕਿ ਤੁਹਾਡਾ ਹਰ ਫੈਸਲਾ ਮਨਜ਼ੂਰ ਆ ਮੈਨੂੰ, ਬਸ ਆਪਣੀ ਜੌਬ ਤੇ ਪੜ੍ਹਾਈ ਨਹੀਂ ਛੱਡਣੀ। ਫਿਰ ਜਦ ਹਰਜੀਤ ਦਾ ਨਾਮ ਲੈਣ ਲੱਗੀ ਤਾਂ ਜ਼ੁਬਾਨ ਤੋਂ ਰਣਵੀਰ ਨਿਕਲ ਗਿਆ। ਮੈਂ ਕਹਿਣ ਲੱਗੀ ਰੱਬ ਨੂੰ ਕਿ ਜੇ ਮੇਰਾ ਰਿਸ਼ਤਾ ਤੁਸੀਂ ਹਰਜੀਤ ਨਾਲ ਜੋੜਿਆ ਹੋਇਆ ਆ ਤਾਂ ਰਣਵੀਰ ਕੀ ਸੀ? ਪਤਾ ਨਹੀਂ ਕਿੰਨੇ ਸਾਲਾਂ ਬਾਅਦ ਤੁਹਾਡਾ ਨਾਮ ਮੇਰੀ ਜ਼ੁਬਾਨ ਤੇ ਆਇਆ ਸੀ। ਸਾਰਾ ਦਿਨ ਸੋਚਦੀ ਰਹੀ ਕਿ ਪਤਾ ਨਹੀਂ ਕਿਉਂ ਯਾਦ ਆਏ ਹੋ ਤੁਸੀਂ ਅੱਜ। ਫਿਰ ਜਦ ਆਪਾਂ ਗੁਰੂ ਘਰ ਵਿੱਚ ਮਿਲੇ ਤਾਂ ਸਮਝ ਆਈ ਕਿ ਤੁਹਾਡਾ ਮੇਰਾ ਮਿਲਣਾ ਰੱਬ ਦੀ ਹੀ ਮਰਜ਼ੀ ਸੀ। ਰਣਵੀਰ ਕਹਿੰਦਾ ਆ ਕਿ ਅੱਛਾ, ਫਿਰ ਰੱਬ ਤੋਂ ਬਿਨਾਂ ਬੋਲੇ ਤੁਸੀਂ ਵੀ ਮੈਨੂੰ ਮੰਗ ਚੁੱਕੇ ਸੀ? ਜੀਤੀ ਕਹਿੰਦੀ ਆ ਕਿ ਪਤਾ ਨਹੀਂ। ਰਣਵੀਰ ਕਹਿੰਦਾ ਆ ਕਿ ਪਤਾ, ਜਿਸ ਇਨਸਾਨ ਨੂੰ ਪਾਉਣ ਲਈ ਮੈਂ ਇੰਨਾ ਕੁਝ ਕੀਤਾ, ਅੱਜ ਉਹ ਮੇਰੇ ਨਾਲ ਆ ਤੇ ਜਿਵੇਂ ਮੈਂ ਚਾਹੁੰਦਾ ਸੀ ਕਿ ਉਹ ਮੇਰੇ ਨਾਲ ਖੁੱਲ੍ਹ ਕੇ ਗੱਲ ਕਰੇ, ਉਵੇਂ ਗੱਲ ਵੀ ਕਰ ਰਹੀ ਆ। ਇਹ ਸੁਪਨਾ ਜਿਹਾ ਲੱਗਦਾ ਇੱਕ ਮੈਨੂੰ, ਸੋਹਣਾ ਜਿਹਾ ਸੁਪਨਾ। ਇਹ ਕਹਿਣ ਤੋਂ ਬਾਅਦ ਰਣਵੀਰ ਇੱਕ ਚੀਕ ਮਾਰਦਾ ਆ। ਰਣਵੀਰ ਦੀ ਸੁਪਨੇ ਵਾਲੀ ਗੱਲ ਸੁਣ ਕੇ ਜੀਤੀ ਨੇ ਉਸਦੇ ਚੁੰਡੀ ਵੜ ਦਿੱਤੀ ਸੀ, ਜਿਸ ਦੀ ਵਜ੍ਹਾ ਨਾਲ ਰਣਵੀਰ ਚੀਰ ਨੇ ਚੀਕ ਮਾਰੀ ਸੀ। ਰਣਵੀਰ ਜੀਤੀ ਦੇ ਹੱਥ ਲਾਉਣ ਲੱਗਦਾ ਆ ਤਾਂ ਉਹ ਸਾਈਡ ਹੋ ਜਾਂਦੀ ਆ ਤਾਂ ਰਣਵੀਰ ਕਹਿੰਦਾ ਆ ਕਿ ਪਤਾ ਕਿੰਨੀ ਪੀੜ ਹੋਈ, ਦੱਸਾਂ ਤੁਹਾਨੂੰ ਮੈਂ। ਜੀਤੀ ਰਣਵੀਰ ਦੇ ਹੱਥ ਲਾਉਣ ਤੋਂ ਪਹਿਲਾਂ ਹੀ ਭੱਜ ਲੈਂਦੀ ਆ ਤੇ ਥੋੜੀ ਦੂਰ ਜਾ ਕੇ ਉਹ ਡਿੱਗਣ ਵਾਲੀ ਹੁੰਦੀ ਆ ਕਿ ਰਣਵੀਰ ਜਾ ਕੇ ਫੜ ਲੈਂਦਾ ਆ। ਰਣਵੀਰ ਫੜ ਕੇ ਜੀਤੀ ਨੂੰ ਖੁਦ ਨੂੰ ਸੰਭਾਲਦਾ, ਉਸ ਤੋਂ ਪਹਿਲਾਂ ਹੀ ਉਹ ਦੋਨੋਂ ਘਾਹ ਤੇ ਡਿੱਗ ਪੈਂਦੇ ਨੇ। ਜਦ ਮਿੰਟ ਬਾਅਦ ਉਹਨਾਂ ਨੂੰ ਹੋਸ਼ ਆਉਂਦੀ ਆ ਤਾਂ ਉਹ ਦੋਨੋਂ ਹੱਸਣ ਲੱਗ ਜਾਂਦੇ ਨੇ ਥੱਲੇ ਬੈਠ ਕੇ ਹੀ।
ਰਣਵੀਰ ਕਹਿੰਦਾ ਆ ਕਿ ਜੇ ਸੱਟ ਲੱਗੀ ਜ਼ਿਆਦਾ। ਫਿਰ ਜੀਤੀ ਕਹਿੰਦੀ ਆ ਕਿ ਤੁਸੀਂ ਹੈਗੇ ਤਾਂ ਹੋ। ਰਣਵੀਰ ਹੱਸਦਾ ਹੋਇਆ ਕਹਿੰਦਾ ਆ ਕਿ ਹਾਂ ਹੈਗਾ ਤੇਰੇ ਲਈ ਮੈਂ ਹਮੇਸ਼ਾ। ਤੇ ਫਿਰ ਉਸ ਦਾ ਹੱਥ ਫੜ ਕੇ ਕਹਿੰਦਾ ਆ ਕਿ ਤੁਸੀਂ ਮੇਰੇ ਨਾਲ ਇਦਾਂ ਹੀ ਰਹੋਗੇ ਨਾ? ਤਾਂ ਜੀਤੀ ਕਹਿੰਦੀ ਆ ਕਿ ਹਾਂ, ਆਪਣੀ ਆਖਰੀ ਸਾਹ ਤੱਕ। ਰਣਵੀਰ ਕਹਿੰਦਾ ਆ ਕਿ ਕੱਲ ਵੀ ਰੱਬ ਤੋਂ ਇਹੀ ਮੰਗਦਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।